ਚੜ੍ਹਦੇ ਪੰਜਾਬ ਤੋਂ ਲਹਿੰਦੇ ਵੱਲ ਆਉਂਦੇ ਨੇ, ਲਹਿੰਦੇ ਪੰਜਾਬ ਵਾਲੇ ਦੁੱਖੜੇ ਵੰਡਾਉਂਦੇ ਨੇ। ਪਲਕਾਂ ਵਿਛਾਣ ਨੂੰ, ਸੀਨੇ ਨਾਲ ਲਾਣ ਨੂੰ ਬੈਠਿਆਂ ਤਿਆਰ। ਜੀ ਆਏ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ। ਇਹ ਧਰਤੀ ਮੁਹੱਬਤਾਂ ਵਾਲੀ, ਜਿਹੜੇ ਇੱਥੇ ਆਉਂਦੇ ਨੇ, ਆਪ ਚਾਹੇ ਮੁੜ ਜਾਂਦੇ, ਦਿਲ ਇੱਥੇ ਛੱਡ ਜਾਂਦੇ ਨੇ। ਜਿਹੜੀ।
ਆਜੋ ਆਜੋ।
ਕਿੰਨੇ ਏਕੜ ਆ ਜੀ?
ਰਕਬਾ?
ਹਾਂ।
ਤੁਹਾਨੂੰ ਪਤਾ ਕਿੰਨਾ ਸੀ?
ਰਕਬਾ?
ਨਹੀਂ ਨਹੀਂ ਪਤਾ। ਰਕਬੇ ਇਧਰ ਆ ਕੇ ਦੇਖਣ।
ਟੋਟਲ ਟੋਟਲ ਕਿੰਨੇ ਏਕੜ ਆ ਭਗੌਰਾਂ ਦੇ? ਸਭ ਨਾਲੋਂ ਜ਼ਿਆਦਾ ਜ਼ਮੀਨ ਭਗੌਰਾਂ ਦੀ ਆ, ਸਤਾਰਾਂ ਸੌ ਪਚਾਨਵੇਂ ਏਕੜ।
ਪੰਜ ਆਬਾਦੀਆਂ ਨੂੰ ਦੱਸਦੇ।
ਕਿੰਨੀਆਂ ਪੱਤੀਆਂ ਬਣ
ਉਦੋਂ ਉਦੋਂ ਪੱਤੀਆਂ ਸੀ ਨਹੀਂ, ਉਦੋਂ ਚਾਰ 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 ਰਿਕਾਰਡ ਹੋਈ ਦੱਸੇ। ਹੁਣ ਪੱਤੀਆਂ ਦਾ ਕੰਮ ਨਹੀਂ ਉੱਥੇ, ਕਿਉਂ ਹੁਣ ਸਾਡੇ ਅਟਵਾਲੇ ਬੈਠੇ ਸਾਰੇ ਫਿਰ।
ਇਹ ਤੁਸੀਂ ਮੇਰਾ ਸਾਰੇ ਕਰੀਮਪੁਰੀ ਹੈ?
ਹਾਂ, ਕਰੀਮਪੁਰੀ।
ਹੁਣ ਜਿਹੜਾ ਬਣ ਗਿਆ।
ਹਾਂ।
ਇਹ ਉਣਹੱਤਰ ਵਾਲੇ ਕਰੀਮਪੁਰੀ।
ਅੱਛਾ ਜੀ।
ਜਲੰਧਰ ਤੋਂ ਆਪਣਾ
ਨਵੇਂ ਸ਼ਹਿਰ ਦੇ?
ਇਹ ਉਸ ਪਿੰਡ ਦੇ ਅੰਦਰ ਪੱਤੀਆਂ ਸੀ।
ਪਿੰਡ ਦੀ ਚਾਰ ਪੱਤੀ ਦੀ ਕਰੀਮਪੁਰ, ਸੈਦਪੁਰ।
ਕਰਦੇ ਮੈਸੇਜ ਉਹਦਾ ਭਾਈ ਭਗੌਰਾਂ ਦਾ ਬੰਦਾ ਆਇਆ।
ਖਾਸ ਖਾਸ।
ਅੱਜ ਭਗੌਰੇ ਬੈਠਾ, ਆ ਜਾ ਜਰਾ।
ਉਹ ਸੀ ਆਪਣਾ ਸੈਦਪੁਰੀਏ।
ਮਨੀਰ।
ਸਾਡੇ ਨੰਬਰ ਨਹੀਂ ਚੱਲਦੇ, ਉਹ ਉਹ ਖਤਮ ਹੋ ਗਿਆ ਸੰਤਾਲੀ ਤੋਂ ਬਾਅਦ ਨੰਬਰ।
ਮੈਂ ਦੇਖਿਆ।
ਹਾਂ, ਨਾ ਹੀ ਚੱਲਦਾ ਭਗੌਰਾ।
ਇਹ ਤਾਂ ਆਇਆ ਸੀ।
ਉਹ ਪਿੰਡ ਦੇ ਪਿੰਡ ਦੇ।
ਚਾਰ ਪੱਤੀਆਂ ਸਾਡੇ ਪਿੰਡ।
ਬਜ਼ੁਰਗ ਤੇ ਇਦਾਂ ਦੇ ਸੀ ਜੀ ਭਗੌਰੀਏ ਜਿਹੜੇ ਇੱਧਰ ਆਏ ਆ ਨਾ ਜੀ, ਰਜਪੂਤਾਂ ਦੇ ਨਾਲ ਨਾਲ ਤਿੰਨ ਬਰਾਦਰੀਆਂ ਹੋਣ ਨਾਲ ਲੈ ਕੇ ਆਏ ਆ। ਕਸਾਬ ਬੈਠੇ ਆ ਵੀ ਭਗੌਰਾਂ ਦੇ ਸਾਡੇ ਨਾਲ।
ਅੱਛਾ।
ਠੀਕ ਆ। ਕਸਾਬ ਤੋਂ ਬਾਅਦ ਜਿਹੜੇ ਈਸਾਈ ਸੀਗੇ, ਈਸਾਈ ਬਰਾਦਰੀ, ਉਹ ਵੀ ਉੱਥੋਂ ਨਾਲ ਕ੍ਰਿਸਚਨ।
ਉੱਥੇ ਹੈਗੇ ਸੀ?
ਅਜੇ ਵੀ ਹੈਗੇ ਆ, ਉਹ ਵੀ ਭਗੌਰਾਂ ਦੇ ਆ।
ਉਹ ਮਰ ਗਿਆ ਸਾਰੇ।
ਤੀਸਰੇ ਨੰਬਰ ਤੇ ਨਾਈ।
ਨਾਈ ਸਾਡੇ ਪਿੰਡ ਦਾ ਸੀ।
ਦੇਗਾਂ ਪਕਾਉਣ ਵਾਲਾ ਸਾਡੇ, ਉਹ ਵੀ ਉਸੇ ਪਿੰਡ ਦੇ। ਅੱਛਾ, ਇਹ ਤਿੰਨ ਬਰਾਦਰੀਆਂ।
ਫਕੀਰ।
ਨਹੀਂ ਨਹੀਂ, ਦੱਸੋ ਜਿਹੜਾ ਮੇਲਾ ਕਰਾਉਂਦੇ ਸੀ ਮੇਲਾ ਜਿਹੜਾ ਕਰਾਉਂਦੇ ਸੀ, ਉਹ ਇੱਧਰ ਆ ਗਿਆ, ਇੱਧਰ ਮੇਲਾ ਹੁੰਦਾ ਮੇਰੇ ਸ਼ਾਹ ਦਾ।
ਆ ਬੂਟੇ ਹੁਣੀ। ਅਠਾਰਾਂ ਚ ਵੀ ਹੁੰਦਾ।
ਉੱਥੇ ਵੀ ਹੁੰਦਾ, ਇੱਥੇ ਵੀ।
ਆਹ ਦੱਸਦੇ ਭਾਜੀ।
ਅਠਾਰਾਂ ਚ।
ਅਠਾਰਾਂ ਚ ਵੀ ਹੁੰਦਾ, ਉਹੀ ਇੱਥੇ ਹੁੰਦਾ।
ਹਾਂਜੀ, ਉਹ ਜਿਹੜੇ ਨਾ ਉਹ ਪਿੰਡ ਦੇ ਸੀ ਧੋਬੇ।
ਧੋਬੇ ਕਰਾਉਂਦੇ।
ਹਾਂਜੀ, ਅਠਾਰਾਂ ਦੇ ਵਿੱਚ ਹੁਣ ਵੀ ਕਰਾਉਂਦੇ ਆ, ਯਕਮ ਦੋ ਮਈ ਨੂੰ ਹੋਣਾ। ਮੈਂ ਤੇ ਬਚਪਨ ਤੋਂ।
ਸਾਡੇ ਇੱਥੇ ਉਹ ਫਕੀਰ ਸੀ ਬਾਬੇ ਭੋਲੇ ਹੁਣੀ, ਉਹ ਕਰਾਉਂਦੇ, ਉਹ ਵੀ।
ਇਹ ਫਤਿਹ ਦੀ ਵੀ ਕਰਾਉਂਦੇ।
ਉਹਨਾਂ ਨਾਂ ਦੀ।
ਇਹਨਾਂ ਦੀ ਵੀ ਕਰਾਉਂਦੇ।
ਬਾਬਾ ਬੂਟਾ ਸੀ।
ਹਾਂ।
ਅਠਾਰਾਂ ਵਾਲੀ ਇੱਕੋ ਹੀ ਆ ਨਾ, ਨੌ ਨੂੰ ਉੱਥੇ ਹੁੰਦਾ, ਦਸ।
ਪੁਰਾਣੇ ਬੰਦੇ ਸਾਰੇ ਫੌਤ ਹੋਏ ਆ।
ਇਹ ਮੇਨ ਉਸ ਵਕਤ ਜਿਹੜੀ ਮੈਂ ਸੁਣੀ ਨਾ ਆਪਣੇ ਨਾਨਾ ਜੀ ਮਰਹੂਮ ਤੋਂ, ਰਹਿਮਤ ਖਾਨ ਤੋਂ, ਉਹ ਵੀ ਮੇਰੇ ਨਾਨਾ ਹੀ ਸੀ ਨਾ।
ਨਾਨੇ ਦਾ?
ਅਮਰੀਕਾ, ਹਾਂ, ਮੇਰੀ ਨਾਨੀ ਦਾ ਵੱਡਾ ਭਾਈ ਸੀ।
ਜਾਣ ਪਛਾਣ ਅੱਛਾ।
ਵੇਖਿਆ ਨਹੀਂ।
ਦੇਖਿਆ ਨਹੀਂ।
ਸੁਣਿਆ।
ਉਧਰ ਦਾ ਸਾਡਾ ਪਿੰਡ ਡਰਦਾ ਸੀ।
ਡਰਦਾ।
ਰਹਿਮਾ ਆ ਗਿਆ।
ਹਾਂ।
ਅਮਰੀਕਾ ਆਇਆ।
ਉਹਨਾਂ ਨੇ ਸਾਲ ਤੋਂ ਬਾਅਦ ਇੱਥੇ ਨਾ ਉਹ ਗੁੱਜਰ ਲੱਭੇ।
ਇੱਥੋਂ ਗਏ।
ਤਾਜ ਨਿਆਜ਼।
ਇੱਥੋਂ ਗਏ।
ਕਾਕਾ।
ਕਾਕਾ ਇੱਥੋਂ ਗਏ।
ਉਹ ਫਿਰ ਇੱਥੋਂ ਨਾਲ ਉਧਰ ਲੈ ਗਿਆ ਨਾ ਕਿ ਤੁਸੀਂ ਸਾਡੇ ਕੋਲ ਪੰਦਰਾਂ ਅਠਾਰਾਂ
ਅਲੀ ਗੌਰ ਸੀ, ਅਲੀਗੜ੍ਹ ਦਾ ਮੁੰਡਾ ਨਿਸਾਰ ਸੀ।
ਯਾਰ ਏਦਾਂ ਦੱਸੋ।
ਹਾਂਜੀ, ਇਹ ਉਹ ਮੇਰੇ ਨਾਨਾ ਜੀ ਸਨ।
ਏਦਾਂ ਦੱਸੋ, ਹੁਣ ਤੁਸੀਂ ਮੈਨੂੰ ਗੱਲ ਸੁਣੋ।
ਹਾਂਜੀ, ਦੱਸੋ।
ਵੀ ਤੁਸੀਂ ਆਪਣੇ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ?
ਹਾਂਜੀ ਹਾਂਜੀ।
ਕਦੇ ਤੁਹਾਨੂੰ ਵੀ ਸੁਪਨਾ ਆਇਆ ਆਪਣੇ ਭਰਾ- ਜੱਦੀ ਪਿੰਡ ਦਾ? ਤੁਹਾਡੇ ਬਾਬੇ, ਦਾਦੇ, ਪੜਦਾਦੇ ਉੱਥੇ ਹੈਗੇ ਆ? ਕਦੇ ਆਇਆ ਕਿਸੇ ਨੂੰ ਯਾਦ ਆਈ, ਕਿਸੇ ਨੂੰ ਆਉਂਦੀ ਜਾਂ ਕਿੱਦਾਂ ਨਹੀਂ ਆਉਂਦੀ? ਗੱਲਾਂ ਸੁਣੀਆਂ ਆਪਾਂ, ਗੱਲਾਂ ਸੁਣੀਆਂ ਨਾ ਵੀ ਕਿੱਦਾਂ ਰਹਿੰਦੇ ਹੋਊਗੇ ਉਸ ਟਾਈਮ ਤੇ, ਹਨਾ?
ਹਾਂ। ਸਾਡੇ ਬੰਦੇ ਦੋ ਦਫਾ ਜਾ ਕੇ ਵੀ ਆਏ ਉੱਥੇ। ਬਾਈ ਸ਼ੇਰ ਗਿਆ ਦੋ ਦਫਾ।
ਇੱਕ ਆਹ ਮਹਿਲਾਂ ਵਾਲਾ ਜਾ ਕੇ ਆਇਆ ਸੀ ਉਦੋਂ।
ਨਹੀਂ ਨਹੀਂ, ਬਾਈ ਸ਼ੇਰ ਗਿਆ, ਸ਼ੇਰ ਮੁਹੰਮਦ।
ਪਤਾ ਲੱਗਾ। ਹਾਂ।
ਸ਼ੇਰ ਜਾ ਕੇ ਆਇਆ।
ਅੱਛਾ।
ਹਾਂ।
ਤੇ ਕਦੇ ਯਾਦ ਵਾ, ਕਦੇ ਗੱਲਾਂ ਬਾਤਾਂ ਕਰਦੇ ਆ ਆਪਣੇ ਪੁਰਾਣੇ ਪਿੰਡ ਦੀਆਂ ਤੇ ਬਜ਼ੁਰਗ ਕਿੱਦਾਂ ਰਹਿੰਦੇ ਸੀ, ਕਿੱਦਾਂ ਬਹਿੰਦੇ ਸੀ ਉੱਥੇ?
ਉੱਥੇ ਖਾਨਕਾ ਸ਼ਰੀਫ ਨਾ
ਮਾਹੌਲ ਕਿੱਦਾਂ ਦਾ ਸੀ? ਕਿ ਯਾਦ ਤਾਂ ਆਉਣੀ ਚਾਹੀਦੀ ਆ, ਬੈਕਗ੍ਰਾਉਂਡ ਆ ਤੁਹਾਡੀ।
ਏਦਾਂ ਪੀਲਕ ਲੱਗੀ ਸੀ, ਉੱਥੇ ਬਹਿੰਦੇ ਸੀ ਏਦਾਂ।
ਉਹ ਖਾਨਕਾ ਮੇਲਾ ਹੁੰਦਾ ਸੀ ਨਾ।
ਹਾਂਜੀ।
ਤੇ ਸਾਡੇ ਬਜ਼ੁਰਗ ਜਾਂਦੇ ਬਹਿੰਦੇ ਸੀ, ਬਾਰਿਸ਼ ਨਹੀਂ ਹੁੰਦੀ ਸੀ, ਉਹ ਮਲਾਰ ਗਾਣੀ ਸੀ, ਬਾਰਿਸ਼ ਹੋਣੀ ਸ਼ੁਰੂ ਹੋ ਜਾਣੀ ਬਿਲਕੁਲ ਤਰੇ।
ਚਲੋ ਜੀ ਬਾਹਰ।
ਉਹ।
ਮੇਰਾ ਇੱਕ ਅਠਾਰਾਂ ਜਾਂ ਅਠਾਰਾਂ। ਠੀਕ ਹੈ ਜੀ। ਤੇ ਮੈਨੂੰ ਮੇਰਾ ਨਾਂ ਰਾਣਾ ਤਲਤ ਹੈ, ਰਸਿਆਣਾ ਬੜਾ, ਲੇਕਿਨ ਅਸੀਂ ਪੰਦਰਾਂ ਚ ਹੀ ਆ ਨਾਨਾ ਜੀ।
ਭਾਜੀ ਆਏ ਦੇ ਭਤੀਜੇ ਆ।
ਚਾਚੇ ਆਜ਼ਮ ਮਰਹੂਮ ਦਾ ਤੇ ਦੇ ਪੁੱਤ।
ਭਾਜੀ ਆਏ
ਰਾਣਾ ਤਾਜ ਆ ਉੱਥੇ।
ਬਾਬਾ ਬੂਟਾ ਨੇ ਸੀ, ਬਾਬਾ ਬੂਟਾ ਭਾਜੀ ਆਏ ਦਾ ਤਾਇਆ, ਉਹਨਾਂ ਦਾ ਸਗਾ ਪੋਤਾ ਦੂਸਰੇ ਭਰਾ ਦਾ।
ਆ ਪੁੱਛੋ।
ਪੰਦਰਾਂ ਹੀ ਸਾਡੇ। ਹਾਂਜੀ।
ਲਿਆਸ ਤਾਜ।
ਤਾਜ ਖਾਨ ਸੀ।
ਇਹ ਅਮਰੀਕਾ ਰਹਿੰਦੇ ਆ ਪੰਤਾਲੀ ਸਾਲ ਤੋਂ, ਦੋ ਭਾਈ ਆ ਦੋਨੇ ਅਮਰੀਕਾ, ਲੇਕਿਨ ਇਹਨਾਂ ਦਾ ਭਗੌਰਾ ਹਰ ਸਾਲ ਦੋ ਸਾਲ ਬਾਅਦ ਆਣਾ ਤੇ ਉੱਥੇ ਹੀ ਜਾਇਦਾਦ ਤੇ ਪੂਰਾ ਹਰ ਸ਼ੈ ਮੇਨਟੇਨ ਆ।
ਮਿਸ ਵੀ ਹੋ ਜਾਂਦਾ।
ਬਣਾ ਲਈਏ।
ਹਾਂ, ਬਣਾ ਲਈ ਰਾਹੋਂ ਦੇ ਨਾਲ।
ਇਹਦੇ ਨਾਨਕੇ ਬਣਾ ਲਈਏ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਸਾਬੂਆਣੇ ਬੈਠੇ ਆ।
ਸਾਬੂਆਣਾ ਕੋਲ ਵਾਲੇ ਨਾਲ ਸਾਬੂਆਣਾ ਪਿੰਡ ਆ।
ਅੱਛਾ, ਬਨਾਲੇ ਦੋ ਸੀ, ਇੱਕ ਕੱਚਾ ਬਨਾਲਾ ਇਹਨੂੰ ਬੋਲਦੇ ਰਾਹੋਂ ਦੇ ਨਾਲ।
ਆਹੋ, ਰਾਹੋਂ ਦੇ ਨਾਲ ਜਿਹੜਾ।
ਜਿਹੜਾ ਸਾਡਾ ਦਾਦਕਾ ਹਾਂ।
ਇੱਕ ਇੱਕ ਤੇ ਬਰਨਾਲਾ ਭਗੌਰਾਂ ਦੇ ਨਾਲ ਆ ਨਾ ਜੋ ਨਵੇਂ ਸ਼ਹਿਰ
ਇੱਕ ਭਗੌਰਾਂ ਦੇ ਨਾਲ ਆ, ਉਹ ਬੜਾ ਵੱਡਾ ਪਿੰਡ। ਹਾਂ।
ਉਸ ਬਰਨਾਲੇ ਆ।
ਹਾਂਜੀ।
ਹਾਂ, ਉਹ ਤੇ ਫਿਰ ਆਪਾਂ ਸ਼ਹਿਰ ਦੇ ਜਾਣੇ, ਸ਼ਹਿਰ ਨੂੰ ਵਿੱਚ ਹੀ ਲੰਘ ਕੇ ਜਾਈਦਾ।
ਹੁਣ ਨਾ ਇਹ ਛੇ ਕਿਲੋਮੀਟਰ ਦੇ ਉੱਤੇ ਨਵਾਂ ਸ਼ਹਿਰ ਜ਼ਿਲ੍ਹਾ ਆ ਬਗੌਰਾਂ ਤੋਂ, ਸਿਰਫ ਛੇ ਕਿਲੋ ਕਾਰਪੇਟ ਰੋਡ ਆ।
ਤਿੰਨ ਕਿਲੋਮੀਟਰ।
ਹੋ ਗਿਆ ਨਾ ਉਸ
ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ।
ਤਹਿਸੀਲ ਨਵਾਂ ਸ਼ਹਿਰ ਸੀ ਨਾ।
ਪੱਚੀਆਂ ਕੁ ਮਿੰਟਾਂ 'ਚ ਬੰਦਾ ਤੁਰ ਕੇ ਜਾ ਵੜਦਾ।
ਉਦੋਂ ਤਹਿਸੀਲ ਸੀ, ਜ਼ਿਲ੍ਹਾ।
ਉਸ ਵੇਲੇ ਤਹਿਸੀਲ ਨਵਾਂ ਸ਼ਹਿਰ ਸੀ।
ਲਓ ਜੀ।
ਸਾਨੂੰ ਦੱਸ ਦਿਓ
ਹਾਂ
ਹੁਣ ਵੇਖ ਲਓ ਵੀ ਇਹ ਇਹਦਾ ਆਏ ਰੋਜ਼ ਦਿਖਾਉਂਦੇ ਰਹਿੰਦੇ ਨਾ,
ਜ਼ਿਲ੍ਹਾ ਜਲੰਧਰ ਸੀ।
ਜ਼ਿਲ੍ਹਾ ਬਣ ਗਿਆ
ਇਹਨਾਂ ਦੇ ਲੱਗਦੇ ਲੈਂਦੇ ਮੈਨੂੰ ਕੈਮਰਾ ਖੋਲ ਕੇ।
ਹਾਂਜੀ।
ਤੇ ਉਹ ਮਤਲਬ ਤੁਸੀਂ ਸਮਝੋ ਕਿ ਕਈ ਪਿੰਡ ਤਾਂ ਉਹ ਸ਼ਹਿਰ ਦੀ ਹਦੂਦ ਚ ਆ ਗਿਆ ਨਾ।
ਹਾਂ।
ਤੇ ਮੈਂ ਇਹਨਾਂ ਨੂੰ ਕਈ ਵਾਰੀ ਕਿਹਾ, ਮੈਂ ਕਿਹਾ ਵੀ ਮੇਰੇ ਇਲਮ 'ਚ ਤਾਂ ਉਣਹੱਤਰ ਦੇ ਵਿੱਚ ਮੇਨ ਜ਼ਿਆਦਾ ਅ, ਆਪਣਾ ਨੇ ਆਪਣਾ ਨਾ ਭਗੌੜਾ।
ਹਾਂਜੀ, ਸਾਦਾ।
ਚਲੋ ਮੈਂ ਦੇਖਾਂ ਫਿਲਹਾਲ ਤੇ।
ਉਹ ਠੀਕ ਹੈ।
ਹਾਂਜੀ, ਪਾਣੀ ਲੈਣਾ?
ਸਾਦਾ ਪਾਣੀ ਹੈ।
ਹਾਂਜੀ ਹਾਂਜੀ।
ਕੱਲ ਇਹਨਾਂ ਇਹਨਾਂ ਦੇ ਆਬਾਓ ਅਜਦਾਦ ਉੱਠ ਕੇ ਗਏ ਹੋਏ ਆ ਫਰਾਲਾ ਪਿੰਡ ਆ ਡਿਜਕੋਟ ਮੋੜ ਦੇ ਨਾਲ ਉੱਥੋਂ। ਇਹ ਪਿਛਲੇ ਤਿੰਨ ਸਾਲ ਤੋਂ ਨਾ ਸਪਾਂਸਰ ਕਰਦੇ ਆ। ਉੱਥੇ ਇੱਕ ਮੁੰਡਾ ਗੁੱਜਰ ਹੈ, ਕਬੱਡੀ ਮੈਚ ਕੱਲ ਪੂਰੇ ਜ਼ਿਲ੍ਹੇ ਦੇ ਮੇਨ ਪਲੇਅਰ ਉੱਥੇ ਬੁਲਾ ਕੇ ਮੈਚ ਸੀ। ਕੋਈ ਬੰਦਾ ਸੀ ਪੰਜ ਛੇ ਹਜ਼ਾਰ ਇੱਕ ਕਿਸਮ ਦਾ, ਇਹ ਬੜਾ ਅੱਛਾ ਇਵੈਂਟ।
ਅੱਛਾ, ਕੱਲ ਮੈਚ ਸੀ ਜੀ।
ਹਾਂ, ਇਹਨਾਂ ਨੂੰ ਪਰਸੋਂ ਮੈਂ ਲਿਆ ਸੀ, ਇਹ ਆਏ ਅਮਰੀਕਾ ਤੋਂ ਇੰਡੀਆ ਚਾਰ ਦਿਨ ਪਹਿਲੇ, ਤੇ ਫਿਰ ਵਾਹਗੇ ਬਾਰਡਰ ਤੋਂ ਮੈਂ ਪਰਸੋਂ ਲੈ ਆਇਆ।
ਜਫਰ, ਜਿਹੜਾ ਬਹੌਰ ਦਾ ਜਿਹੜਾ ਇੰਟਰਵਿਊ ਦੇ ਵਿੱਚ ਆਇਆ ਬੰਦਾ, ਉਹ ਪਛਾਣ ਲੈਣਗੇ ਇਹਨਾਂ ਦੇ ਪਿੰਡ ਦਾ ਬਣੇ ਨਹੀਂ ਨਾਲ ਵੀਡੀਓ ਬਣੀ ਆ।
ਹਾਂ, ਲਓ, ਉਹ ਜਿਹੜਾ ਉੱਥੋਂ ਦੇ ਪੰਡਤਾਂ ਦਾ।
ਅਠਾਰਾਂ ਦੇ ਵਿੱਚ ਮਹਿਮੂਦ।
ਦਾ ਜਿਹੜਾ ਵੀ ਉਹ
ਨਹੀਂ, ਮਹਿਮੂਦ ਖਾਂ, ਹਾਂਜੀ ਹਾਂਜੀ, ਉਹ ਤੇ ਦੂਸਰਾ ਸੀ ਬਾਈ ਗਫਾਰ ਕੋ ਬੈਠੇ ਆਏ ਆ।
ਅਠਾਰਾਂ ਦੇ ਵਿੱਚ।
ਉਹਨਾਂ ਨੂੰ ਮਿਲੇ।
ਬਾਬੇ ਸ਼ੇਰ ਖਾਂ ਦੇ।
ਮਿਲ ਕੇ ਆਏ।
ਅਸਲ ਇਹਨਾਂ ਨੂੰ ਕਲਿੱਕ ਭਗੌਰਾਂ ਕਿੱਥੋਂ ਕੀਤਾ, ਉਹ ਵੀ ਸੁਣ ਲਓ। ਉਹ ਵੀ ਉਣਹੱਤਰ ਵਾਲਿਆਂ ਹੀ ਕੀਤਾ ਕਿ ਜਿਹੜਾ ਹੈ ਨਾ ਰਾਣਾ ਉਸਾ- ਇਨਸਾਫ ਸਾਹਿਬ,
ਹਾਂਜੀ।
ਹਾਂਜੀ।
ਉਹਨਾਂ ਨੇ ਆਪਣੀ ਨਾ ਵਾਇਸ ਮੈਸੇਜ ਵੀਡੀਓ ਪਾਈ ਆਪਣੇ ਬੇਟੇ ਨੂੰ ਅਮਰੀਕਾ।
ਉੱਥੇ ਆ।
ਹਾਂਜੀ।
ਠੀਕ ਆ, ਕਿ ਯਾਰ ਤੂੰ ਇੱਥੇ ਪਿਆ। ਉਹਨੇ ਕਿਤੇ ਕਿਹਾ ਕਿ ਇੱਥੇ ਮੈਨੂੰ ਕੋਈ ਬੰਦੇ ਮਿਲੇ ਇਸ ਤਰ੍ਹਾਂ, ਅੱਬੂ ਜੀ ਆਪਣਾ ਪਿੰਡ ਦੱਸੋ, ਇਹ ਉਹ। ਬਹਰਹਾਲ ਉਹ ਬੱਚੇ ਨੂੰ ਕੀ ਪਤਾ, ਉਹਨਾਂ ਵਾਇਸ ਮੈਸੇਜ, ਉਹ ਵਾਇਸ ਮੈਸੇਜ ਨਾ ਇਹਨਾਂ ਦੇ ਕਿਸੇ ਲੱਗਦੇ ਨੇ ਇਹਨਾਂ ਨੂੰ ਭੇਜ।
ਉਹ ਮੇਰੇ ਕਲੱਬ ਵਾਲੇ ਮੁੰਡੇ ਨੇ ਦੇਖਿਆ, ਉਹ ਕਲੱਬ 'ਚ ਪਾਤਾ ਨਾ ਇੰਗਲੈਂਡ ਤੋਂ ਉਹਨਾਂ ਦੇ ਮੁੰਡੇ ਨੇ।
ਅੱਛਾ।
ਤੇ ਉਹ ਅ, ਪੰਜਾਂ ਪੀਰਾਂ ਦੀ ਮੇਲਾ ਸੀ ਤੇ ਮੀਆਂ ਸਾਹਿਬ ਦਾ ਮੇਲਾ ਉਹ ਸਾਡੇ ਕਲੱਬ 'ਚ ਪਿਆ ਸੀਗਾ।
ਮੀਆਂ ਮੀਰ ਅਲੀ ਸ਼ਾਹ।
ਹਾਂਜੀ, ਇਦਾਂ ਹੀ।
ਤੇ ਉਹ ਕਿਤੇ ਸਰਚ ਕਰਦਾ ਕਰਦਾ ਜਦੋਂ ਉਹਨੇ ਭਗੌਰਾਂ ਪਾਈਆਂ ਤਾਂ ਉਹ ਆ ਗਿਆ ਪੰਜਾਂ ਪੀਰਾਂ ਵਾਲਾ ਮੇਲਾ ਹਨਾ।
ਹਾਂਜੀ।
ਉੱਥੋਂ ਫਿਰ ਉਹਨੂੰ ਲਿੰਕ ਵੀ ਸਾਡਾ ਮਿਲ ਗਿਆ। ਉਹਨੇ ਫਿਰ ਮੈਸੇਜ ਪਾਇਆ ਆਪਣੇ ਅੱਬੇ ਤੋਂ। ਉਹਨੇ ਫਿਰ ਜਦ ਮੈਸੇਜ ਪਾਇਆ ਤਾਂ ਉਹ ਮੈਸੇਜ ਫਿਰ ਮੈਨੂੰ ਪਹੁੰਚਿਆ ਵੀ- ਹਾਂ, ਪਈ ਉਹ ਉਹਨੇ ਬੜੀ
ਰਾਣਾ ਇਨਸਾਫ ਸਾਹਿਬ ਦਾ।
ਵੀਡੀਓ ਵੀ ਬਣਾ ਕੇ ਘਰ ਲਏ।
ਬੜੀ ਦਰਦੀ ਉਹਦੀ ਸੀਗੀ ਜ਼ਬਾਨ ਦੇ ਵਿੱਚ ਨਾ ਵੀ ਅਸੀਂ ਵੀ ਚਾਹੁੰਦੇ ਆ ਹਨਾ।
ਚਲੋ ਜਾਓ।
ਵੀ ਮੈਂ ਤਿੰਨ ਕੁ ਸਾਲ ਦਾ ਸੀ, ਮੈਨੂੰ ਚੇਤਾ ਸੀ, ਮੈਂ ਪੰਡਤਾਂ ਦੇ ਘਰ ਚਲ ਜਾਂਦਾ ਸੀ।
ਚਲੇ ਜਾਂਦਾ।
ਤਾਂ ਉਹ ਸੁਣ ਕੇ ਫੇਰ ਚਾਚਾ ਜੀ ਨਾਲ ਜੈਬ ਸੋਨਾ ਗੱਲਬਾਤ ਹੋਈ ਮਾਨ ਨਾਲ, ਤੇ ਉਹ ਕਹਿੰਦੇ ਮੈਂ ਉਦੋਂ ਚੌਦਾਂ ਪੰਦਰਾਂ ਸਾਲ ਦਾ ਸੀਗਾ ਵੀ ਮੈਨੂੰ ਸਾਰੀ ਹਿਸਟਰੀ ਪਤਾ ਹੈ ਹਨਾ। ਤਾਂ ਉੱਥੋਂ ਫੇਰ ਗੱਲਬਾਤ ਚੱਲੀ, ਫੇਰ ਉਹਨੂੰ ਇੰਗਲੈਂਡ ਮੁੰਡੇ ਨੂੰ ਫੋਨ ਕੀਤਾ, ਫੇਰ ਉਹ ਨੰਬਰ ਲਿਆ, ਉਹ ਫੋਨ ਨਹੀਂ ਚੱਕਦੇ ਮੋਰੇ ਛੇਤੀ।
ਜੀ ਹਾਂਜੀ।
ਇੱਥੋਂ ਮੇਰੇ ਖਿਆਲ ਮੂਵ ਹੋ ਗਏ ਹੈ ਨਾ, ਸ਼ਹਿਰ ਚ ਰਹਿੰਦੇ ਹੋ ਹਨਾ।
ਹਾਂਜੀ, ਉਹ ਉਹ ਇਸਲਾਮਾਬਾਦ ਹੀ ਨੇ।
ਹਾਂ, ਤੇ ਫੇਰ ਮੈਂ ਬੜਾ ਔਖਾ ਨੰਬਰ ਨੰਬਰ ਲੈ ਕੇ ਦੋ ਵਾਰ ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਤਾਂ ਉਹਨਾਂ ਦੇ ਬੇਟੇ ਨਾਲ ਇੰਗਲੈਂਡ ਤੇ ਗੱਲ ਹੋਆ ਤਾਂ ਹੋ ਜਾਂਦੀ ਆ, ਪਰ ਉਹ ਉਹਨਾਂ ਨਾਲ ਫਿਰ ਉਹ
ਹਲੋ, ਬਜ਼ੁਰਗਾਂ ਨੂੰ ਮਿਲੋ ਜੀ।
ਹਾਂਜੀ।
ਇਹ ਜੀ ਰਾਣਾ ਸ਼ਾਹ ਸਾਹਿਬ ਸਾਡੇ ਨੰਬਰਦਾਰ ਵੀ ਨੇ ਜੀ।
ਸਤਿ ਸ਼੍ਰੀ ਅਕਾਲ।
ਅੱਛਾ।
ਕੀ ਹਾਲ ਹੋ?
ਹਾਂਜੀ।
ਠੀਕ ਹੈ।
ਇਹ ਸਾਡੇ ਤੋਂ ਸਾਰਿਆਂ ਤੋਂ ਸਿਆਣੇ ਹੋਣੇ।
ਹਾਂ, ਠੀਕ ਹੈ।
ਬਾਬਾ ਬੋਹੜ।
ਆਓ, ਇੱਥੇ ਆਓ ਨਾਲ ਆਓ।
ਆ ਜਾਓ ਇੱਧਰ।
ਇੱਧਰ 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 ਦਰਮਿਆਨ ਚ ਆਓ।
ਇੱਥੇ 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 ਆਉਣਾ ਤੁਸੀਂ।
ਸਰਦਾਰ ਜੀ, ਕੀ ਹਾਲ ਹੈ?
ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ?
ਅੱਲਾ ਦਾ ਫਜ਼ਲ।
ਅੱਛਾ, ਉਹ ਜਿਸ ਵਕਤ ਮੈਨੂੰ ਨਾ ਸਾਡੇ ਜਿਹੜੇ ਬਰਨਾਲੇ ਵਾਲਿਆਂ ਨੇ ਇਹਨਾਂ ਨਾਲ ਰਾਬਤਾ ਕਰਾਇਆ ਤੇ ਉਹ ਫਿਰ ਅੱਗੇ।
ਇੱਥੇ ਗਏ ਹੋ?
ਮੈਂ ਆਇਆ ਜਿੱਥੇ ਤੁਹਾਡੀਆਂ ਜੜ੍ਹਾਂ ਆ।
ਆਈ ਨੋ ਹਿਮ।
ਮੈਂ ਭਗੌਰਾਂ।
ਭਗੌਰਾਂ। ਤੇ
ਮੈਂ ਇੱਥੇ ਮੇਰਾ ਦੋ ਸੌ ਅਠਵੰਜਾ ਚੱਕ ਫਰਾਲਾ ਆ।
ਫਰਾਲਾ।
ਹਾਂ, ਜੱਦੀ ਪਿੰਡ ਮੇਰਾ ਆ।
ਠੀਕ, ਇਹ ਚਾਰ ਸੌ ਉਣੱਤਰ।
ਹਾਂਜੀ, ਇਹ ਚਾਰ ਸੌ ਉਣੱਤਰ ਆ।
ਇਹ ਮੈਟ੍ਰਿਕ ਕਿੱਥੇ ਕੀਤਾ ਸੀ?
ਨਹੀਂ, ਇਹਨਾਂ ਦੀ ਤਾਂ ਪੈਦਾਇਸ਼ ਉੱਥੋਂ ਦੀ ਆ।
ਮੈਂ ਤਾਂ ਛੋਟਾ ਜਿਹਾ ਗਿਆ, ਮੈਂ ਇੰਡੀਆ 'ਚ ਮੇਰਾ ਤਾਂ ਜਨਮ ਬਾਅਦ ਦਾ, ਵੀਹ ਸਾਲ ਬਾਅਦ ਦਾ ਹੈ।
ਇੰਡੀਆ ਦੀ ਪੈਦਾਇਸ਼? ਫਿਰ ਤੁਸੀਂ ਜਾਣਦੇ ਹੋਣੇ।
ਨਹੀਂ ਨਹੀਂ, ਇਹਨਾਂ ਕੋਲ ਇੰਨੀ ਹਿਸਟਰੀ ਆ ਨਾ, ਅੱਜ ਜਿਹੜੇ ਸੀ ਨਾ ਉਹ ਬਾਈ ਤਾਜ ਗੁੱਜਰ, ਨਿਆਜ਼ ਤਾਜ
ਹਾਂ,
ਪੰਦਰਾਂ ਵਾਲੇ।
ਪੰਦਰਾਂ, ਉਹ ਬਾਈ ਤਾਜ ਮਤਲਬ ਖੈਰੀ ਮੇਰੀ ਆ।
ਹਾਂ, ਜਾਣਦਾ।
ਉਹਨਾਂ ਨਾਲ ਇਹਨਾਂ ਦਾ ਨਾ ਜੀ ਕਮ ਅਜ਼ ਕਮ ਜਿਹੜੇ ਲੋਕ ਉੱਥੇ ਉੱਥੋਂ ਦੇ ਲੋਕਲ ਸੀ ਨਾ, ਜਿਨ੍ਹਾਂ ਨੂੰ ਤੁਸੀਂ ਛੋੜਾ ਇਜ਼ਾਰ ਉੱਥੋਂ ਦੇ ਸਹੀ ਹਿੰਦੂ ਸਨ ਸਰਦਾਰ ਇਹਨਾਂ ਸੌ ਬੰਦੇ ਦਾ ਨਾਮ ਲਿਆ।
ਤੁਸੀਂ ਜਿਹੜਾ ਹੁਣ
ਮੈਂ ਭਗੌਰੀ ਰਹਿੰਦਾ, ਤੁਸੀਂ ਗੱਲ ਸ਼ੁਰੂ ਕਰੋ, ਆਪਾਂ ਸਾਰਿਆਂ ਨੂੰ ਲਿਜਾਂਦੇ ਭਗੌਰੀ।
ਦੱਸ।
ਤੁਸੀਂ ਸ਼ੁਰੂ ਕਰੋ ਨਾ ਕਿੱਥੋਂ।
ਖਾਨਕਾ ਸ਼ਰੀਫ ਠੀਕ ਹੈ ਸਾਡੀ?
ਸਭ ਕੁਝ ਠੀਕ ਆ, ਉੱਥੇ ਹੀ ਆ ਸਭ ਕੁਝ, ਕੋਈ ਚੀਜ਼ ਨਹੀਂ।
ਇੱਕ ਵਾਰੀ ਗੁੱਜਰ ਛੱਡ ਕੇ ਆਏ ਤੁਸੀਂ।
ਅੱਛਾ ਜੀ।
ਹੈਗਾ, ਮਰ ਗਿਆ?
ਨਹੀਂ, ਉਹ ਅਹ, ਸਾਈਂ ਦਾ ਸਾਈਂ ਕਹਿੰਦੇ ਸੀ ਉਹਨੂੰ, ਬਾਬੇ ਦਾ ਨਾਂ ਤਾਂ ਕੋਈ ਹੋਰ ਸੀ।
ਵਲੀ।
ਉਹ ਇਹਨਾਂ ਦਾ ਗੁਆਂਢੀ ਸੀ।
ਉਹ ਸਾਡੇ ਕ-
ਪੰਜਾਂ ਪੀਰਾਂ ਦਾ ਤੇ ਮਿਹਰ।
ਤੁਸੀਂ ਕਿੱਡੇ ਕੁ ਸੀ ਜਦੋਂ ਆਏ ਆ?
ਹੈਂ?
ਕਿੱਡੇ ਕੁ ਸੀ, ਕਿੰਨੀ ਕੁ ਉਮਰ ਤੁਹਾਡੀ ਜਦੋਂ ਆਏ ਆ?
ਚਾਰ ਸਾਲ।
ਤੁਸੀਂ ਚਾਰ ਸਾਲ ਦੇ ਸੀ?
ਹਾਂ, ਚਾਰ ਸਾਲ।
ਤੁਹਾਨੂੰ ਪੰਡਤਾਂ ਦਾ ਤਾਂ ਪਤਾ ਹੋਣਾ ਨਾ?
ਹੈਂ?
ਪੰਡਤਾਂ ਦਾ ਪਤਾ?
ਪੰਡਤਾਂ ਦਾ ਪਤਾ।
ਬਾਹਮਣ ਦਾ ਘਰ ਜਿਹੜਾ ਸੀਗਾ।
ਹਾਂ।
ਸਾਡੇ ਹਾਂ, ਉਹ ਛੜੇ ਦਾ ਘਰ ਸੀਗਾ ਪੰਡਤ ਦਾ, ਉਹ ਜਿਹੜੇ ਅ, ਹਰੀਓਮ ਹੋਣੀ ਹੁੰਦੇ ਸੀਗੇ।
ਹਾਂਜੀ, ਉਹ ਨਹੀਂ ਜਾਣਦਾ ਤੇ ਨੱਥੂ ਜਾਣਦਾ, ਨਾਥ ਨੂੰ ਜਾਣਦਾ।
ਲਾ ਦਿਓ।
ਨਾਥ ਨੂੰ?
ਹਾਂ, ਨਾਥ ਮਰ ਗਿਆ ਹੋਣਾ।
ਨਾ, ਉਹ ਤਾਂ ਮਰ ਗਿਆ ਚਿਰ ਦੇ।
ਹਾਂ।
ਉਹਨਾਂ ਦੇ ਗਾਹਾਂ ਨਿਆਣੇ ਵੀ ਮਰ ਗਏ।
ਗੁਰਚਰਨ ਦਾਸ ਉਹਦਾ ਮੁੰਡਾ ਸੀ।
ਗੁਰਚਰਨ ਦਾਸ ਛੋ ਗੁਰਚਰਨ ਦਾਸ ਤੋਂ ਜਿਹੜੇ ਵੱਡੇ ਸੀ, ਉਹ ਸੀਗੇ ਜਗਨਨਾਥ, ਜਿਹਨੂੰ ਟੁਣੀ ਲਾਲ ਕਹਿੰਦੇ ਸੀ, ਲੰਮਾ ਕੱਦ ਸੀ ਉਹਦਾ।
ਹਾਂ, ਜਗਨਨਾਥ। ਹਾਂ। ਬਿਲਕੁਲ।
ਉਦੋਂ ਛੋਟਾ ਸੀ ਪਿਆਰੇ ਲਾਲ।
ਮੈਂ- ਪਿਆਰੇ ਲਾਲ ਵੀ ਹੈਗਾ।
ਪਿਆਰੇ ਲਾਲ ਤੋਂ ਛੋਟਾ ਸੀ ਗੁਰਚਰਨ ਦਾਸ, ਜਿਹੜਾ ਘੁਲਦਾ ਸੀ।
ਉਹ ਇੱਧਰ ਰਹਿੰਦੇ ਸੀ ਇਸ ਪਾਸੇ।
ਹਾਂਜੀ।
ਤੇ ਸ਼੍ਰੀ ਨਵੇਂ ਸ਼ਹਿਰ ਵਾਲ ਉਹਨਾਂ ਦਾ ਘਰ ਸੀ ਉੱਧਰ।
ਹਾਂਜੀ, ਇਸ ਪਾਸੇ।
ਹਾਂ, ਇਸ ਪਾਸੇ।
ਤੇ
ਤੇ ਸਾਡਾ ਘਰ ਸਕੂਲ ਜਿਹੜਾ ਸੀ ਨਾ, ਸਕੂਲ, ਪ੍ਰਾਇਮਰੀ ਸਕੂਲ, ਉਹਦੇ ਨਾਲ ਸਾਡੀ ਹਵੇਲੀ ਸੀ ਵਾਲੇ ਪਾਸੇ ਬਈ ਦੇ ਨਾਲ।
ਹਾਂਜੀ, ਹਾਂਜੀ। ਬਈ ਦੇ ਨਾਲ।
ਹਾਂ।
ਅੱਛਾ ਜੀ।
ਨੰਬਰਦਾਰ ਅਲੀ ਗੌਰ ਖਾਨ ਉੱਥੇ ਸੀ।
ਅੱਛਾ ਜੀ।
ਮੇਰਾ ਤਾਇਆ ਸੀ ਉਹ।
ਅਲੀ ਗੌਹਰ,
ਹਵੇਲੀ ਸਾਡੀ ਵੱਡੀ ਨਹਿਰ ਦੇ ਉੱਤੇ, ਬਈ ਦੇ ਉੱਤੇ ਸੀ।
ਬਈ ਦੇ ਉੱਤੇ ਹਵੇਲੀ, ਅੱਛਾ ਜੀ।
ਵਾਲੇ ਪਾਸੇ ਬੜੇ।
ਮਸਜਿਦ ਮਸਜਿਦ ਤੋਂ ਇੱਥੇ ਮਸਜਿਦ ਆ।
ਹਾਂ।
ਤੇ ਹਵੇਲੀ ਥੋੜੀ ਇੱਥੇ ਸੀ?
ਨਹੀਂ ਨਹੀਂ, ਆਹ ਸਕੂਲ ਹੈ ਨਾ ਆਹ।
ਆਹ ਸਕੂਲ ਆ ਗਿਆ।
ਆਹ ਸੜਕ ਜਾਂਦੀ ਹੈ।
ਹਾਂਜੀ।
ਇੱਥੇ ਆ ਕੇ ਹਵੇਲੀ ਆ, ਆਹ ਬੜਬੇਨ ਜਾਂਦੀ ਸੜਕ।
ਹਾਂਜੀ।
ਉੱਥੇ ਆ।
ਏਦਾਂ ਕਰੋ, ਜਿਹੜਾ ਕਾਪੀ ਪੈਨਸਲ ਹੈਗਾ ਉਹ ਦਿਓ ਜਰਾ, ਬਜ਼ੁਰਗਾਂ ਨੂੰ ਸੈਰ ਕਰਾ ਕੇ ਲੈ ਜਾਈਏ।
ਇਹ ਹਜੇ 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 ਨਾ ਜੀ ਤੁਸੀਂ
ਨਹੀਂ ਨਹੀਂ, ਆਪਾਂ ਕਰਦੇ ਹਾਂ ਆਪਾਂ, ਨਹੀਂ ਕਾਪੀ ਪੈਨਸਲ ਨਹੀਂ ਕਰ।
ਹੋਰ ਜੀ। ਬਾਹਰ ਖੜੇ ਤੇ ਬਹਿ ਕੇ ਪਹੁੰਚ ਜਾਂਦੇ ਆ ਜੀ ਉੱਧਰ ਜੀ।
ਆਹੋ,
ਪਹਿਲੇ ਤੁਸੀਂ ਥੋੜਾ ਜਿਹਾ ਨਾ
ਇਹ ਲਓ ਜ਼ਰਾ।
ਕੈਨੇਡਾ ਮੈਂ ਅਮਰੀਕਾ ਕਿਹੜੀ ਅਮਰੀਕਾ, ਕਿਹੜਾ ਸ਼ਹਿਰ?
ਮੈਂ ਅਮਰੀਕਾ ਆਇਆ ਜੀ, ਪੰਤਾਲੀ ਸਾਲ ਹੋ ਗਏ ਮੈਨੂੰ ਉੱਥੇ।
ਹਾਂ,
ਵਾਸ਼ਿੰਗਟਨ ਸਟੇਟ ਪੈਂਦੀ ਹੈ, Seattle.
ਅੱਛਾ ਅੱਛਾ, I I know I know very well.
ਹਾਂਜੀ ਹਾਂਜੀ ਹਾਂਜੀ। ਤੇ ਮੇਰਾ ਘਰ ਹੈਗਾ ਇਸ ਵੇਲੇ ਜਿਹੜੇ ਮਹਿਲਾਂ ਵਾਲੇ ਆਪਾਂ ਕਹਿੰਦੇ ਜਿਨ੍ਹਾਂ ਨੂੰ, ਮਹਿਲਾਂ ਵਾਲਿਆਂ ਦੇ ਪਿਛਲੇ ਪਾਸੇ ਘਰ ਸੀ ਪੰਡਤਾਂ ਦਾ, ਉਹ ਉਹਦੇ ਪਿਛਲੇ ਪਾਸੇ ਉਹ ਸਾਰਾ ਸਕੂਲ ਤੱਕ ਉਹ ਸਾਰਾ ਮੇਰੇ ਕੋਲ ਹੀ ਆ।
ਹਾਂ, ਮਹਿਲਾ ਹੈ ਪੰਡਤਾਂ ਦਾ, ਜਿਹੜਾ ਸਕੂਲ ਦੀ ਗਲੀ ਛੋਟੀ ਹੈ ਜਿਹੜੀ।
ਸਕੂਲ ਆਹ ਸਕੂਲ ਆ ਗਿਆ ਨਾ, ਦੇਖੋ ਆਹ ਸਕੂਲ ਆ ਗਿਆ ਇੱਧਰਲੇ ਪਾਸੇ ਹੈ ਨਾ, ਆਹ ਸਭ ਗੱਭੇ ਸੜਕ ਆ ਗਈ, ਖੂਹ ਹੈਗਾ ਸੀ।
ਹਾਂ ਹਾਂ, ਜਿਹੜਾ ਖੂਹ ਸੀ ਹੈਗਾ, ਖੂਹ ਦੇ ਨਾਲ ਜਿਹੜੀ ਸੜਕ ਆਇਆ ਜਾਂਦੀ ਹੈ ਬਾਜ਼ਾਰ।
ਹਾਂ, ਇੱਧਰ ਨੂੰ ਜਾਂਦੀ ਹੈ ਛੱਪੜਾਂ ਨੂੰ ਪਰਲੇ ਪਾਸੇ ਨੂੰ।
ਹਾਂ, ਇੱਕ ਛੱਪੜ ਆਉਂਦੀ ਹੈ, ਇੱਕ ਇੱਧਰ ਜਾਂਦੀ ਪਿੰਡ ਦੇ ਵਿੱਚ ਨੂੰ
ਹਾਂ, ਇੱਕ ਪਿੰਡ ਦੇ ਵਿੱਚ ਨੂੰ ਚਲ ਗਈ ਸਿੱਧੀ, ਪਿੰਡ ਦੇ ਵਿੱਚ ਨੂੰ ਜੋ ਚਲ ਗਈ ਨਾ, ਆ ਗਈ ਆ ਮਹਿਲਾਂ ਵਾਲੇ ਦੇ ਘਰ ਨੂੰ ਆ ਗਏ।
ਹਾਂ ਹਾਂ, ਮਹਿਲਾ ਆ ਕੇ ਮੈਂ ਹਾਂ ਮੈਂ ਲਿਖਾ ਗਿਆ।
ਹਾਂ, ਮੇਰਾ ਉਹ ਉਸ ਗਲੀ ਵਿੱਚ ਮੇਰਾ ਘਰ ਆ ਤੇ ਮੇਰੇ ਤੋਂ ਬਾਅਦ ਚ ਮਹਿਲਾਂ ਵਾਲਿਆਂ ਦੇ ਘਰ ਆਉਂਦਾ ਉਹ ਸਾਰਾ ਹੀ ਸਾਰੇ ਮੇਰੇ।
ਹਾਂ ਹਾਂ, ਬੜੇ ਹਾਂ ਹਾਂ, ਮੇਰਾ ਹੈ ਸਰਦਾਰ ਨਹੀਂ ਹੈ।
ਹਾਂਜੀ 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 ਹਾਂਜੀ।
ਲਓ ਜੀ।
ਤੇ ਉਹ ਮੇਰੇ ਕੋਲ ਘੱਟੋ ਘੱਟ ਵੀ ਚਾਲੀ ਮਰਲੇ ਦਾ ਉਹ ਮੇਰਾ ਹੈਗਾ, ਉਹਦੇ ਵਿੱਚ ਤਿੰਨ ਚਾਰ ਘਰ ਸੀ ਮੇਰੇ ਖਿਆਲ ਨਾਲ।
ਨਹੀਂ, ਇੱਥੋਂ ਤੁਸੀਂ ਪਾਕਿਸਤਾਨ ਚੋਂ ਕਦੋਂ ਗਏ ਆ?
ਮੈਨੂੰ
ਸੰਤਾਲੀ ਚ ਗਏ ਆ ਬਜ਼ੁਰਗ, ਗਏ ਸਾਡੇ ਬਾਬਾ ਜੀ ਹੁਣੀ।
ਗਏ ਸਨ ਕਿਹੜੇ? ਦੂਸਰੇ ਚੋਂ ਦੂਸਰੇ ਆ ਦੋ ਸੌ ਪੰਜਾਹ ਹੋ ਜਾਏ।
ਹਾਂਜੀ, ਦੋ ਦੋ ਸੌ ਅਠਵੰਜਾ ਚੱਕ ਤੋਂ। ਹਾਂ, ਸੰਤਾਲੀ ਚ।
ਅੱਛਾ,
ਲਓ ਬਜ਼ੁਰਗੋ,
ਬਸ ਮੈਂ ਤਾਂ ਖਾ ਗਿਆ, ਨਥਿੰਗ ਐਲਸ।
ਅਲੀ ਗੌਹਰ ਖਾਂ ਪੰਦਰਾਂ ਵਾਲੇ, ਮੈਂ ਉਹਨਾਂ ਦੋਹਤਾ।
ਆਹ ਮਰ ਗਿਆ। ਅੱਛਾ, ਨਿਸਾਰ ਉਹਨਾਂ ਦੇ ਚੋਂ।
ਹਾਂ, ਮੈਂ ਦੋਹਤਾ। ਹਾਂ, ਨਸਾਰ ਖਾਂ ਮੇਰਾ ਮਾਮੂ ਸੀ ਨਾ।
ਹਾਂ, ਉਹਨਾਂ ਤੈਨੂੰ ਮੋਹਨ ਗਿਆ ਸੀ ਉੱਥੇ ਇੱਥੇ ਨਾ ਡਾਡੇ ਵਿਆਹ ਕੁੜੀ ਰਾਣੀ।
ਹਾਂਜੀ,
ਹੂੰ
ਹਾਂ
ਅਸੀਂ ਸਰਦਾਰ ਜੱਟ ਹਾਂ ਜੀ, ਅਟਵਾਲ।
ਮੈਂ ਜਿਹੜੇ ਆ ਤੁਹਾਡੇ ਇੱਥੇ ਨਹੀਂ ਰਾਣਾ ਮੈਦਲੀ ਖਾਂ
ਹਾਂਜੀ, ਅਟਵਾਲ ਆ ਸਾਡਾ ਲਾਸਟ।
ਆ
ਹੁੰਦੇ ਸੀ, ਛੋਟੇ ਕੱਦ ਵਾਲੇ, ਉਹ ਮੇਰੇ ਉਹ ਮੇਰੇ ਨਾਨਾ ਜੀ ਦੇ ਮਸੇਰ ਸੀ ਨਾ।
ਆਹੋ, ਮੈਂ ਜੀ ਆਹੋ ਮੈਂ ਦੋ ਮੈਂ ਜੀ ਹਾਂ ਮੈਂ ਆਕਾਸ਼ ਵੀ ਆ।
ਰਿਕਾਰਡਿੰਗ ਜਿਹੜੀ ਨਾ ਉਹ ਆਪਾਂ ਭੇਜਣਾ ਮੋਬਾਈਲ ਦੇ ਥਰੂ, ਤਾਂ ਉਹਦਾ ਰਿਜ਼ਲਟ ਤਾਂ ਪੱਚੀ ਪੈਸੇ ਰਹਿ ਜਾਣਾ।
ਅੱਛਾ,
ਭਾਈ ਲੈ ਲਾ।
ਕਿੰਨੀ ਬੀ ਐਮ ਏ
ਨਹੀਂ ਨਹੀਂ, ਕਹਿੰਦੇ ਕਿ ਤੁਸੀਂ ਉਹਨੂੰ ਆਪਣੇ ਸਿਸਟਮ 'ਚ ਲਿਆ ਕੇ
ਮੈਂ ਤਾਂ ਅਮਰੀਕਾ ਜਾ ਕੇ ਤਕੜਾ ਹੋਇਆ ਜੀ।
ਨਾ ਹਮਨੇ ਮੈਂ ਬੀ ਐਮ ਏ ਕੀਤਾ ਕਿ ਨਹੀਂ?
ਤੁਸੀਂ ਕੀਤਾ?
ਜੋ ਉਹਨਾਂ ਨੇ
ਮੈਂ
ਮੈਂ ਕੀਤਾ ਹੈ, ਹਾਂਜੀ।
ਰਿਕਾਰਡ ਕੀਤੀ ਉਹਨਾਂ
ਮੈਂ ਇੰਟਰ ਕੀਤਾ ਹੈ।
ਅੱਛਾ ਅੱਛਾ
ਕੀ ਆ।
Army, I rolled in army, B A retirement Naib Subedar.
ਅੱਛਾ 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 ਅੱਛਾ
ਨੰਬਰਦਾਰ ਹੈ ਬੱਚਾ ਮੇਰਾ,
ਨਹੀਂ ਨਹੀਂ ਨਹੀਂ, ਅਸੀਂ ਤੁਹਾਨੂੰ ਦੂਏ ਤਰ੍ਹਾਂ ਦਿਆਂਗੇ।
ਅੱਛਾ ਅੱਛਾ,
ਇਹ ਭਾਣਜੇ ਆ ਸਾਰੇ।
ਵਧੀਆ ਗੱਲ ਆ।
ਜਿਹੜੀ ਖਾਸ ਖਾਨ ਦੀ ਵੀਡੀਓ ਬਣਾ ਕੇ ਪਿੰਡ 'ਚ ਭੇਜੀ ਸੀ।
ਮੈਂ ਭੇਜੀਆਂ ਬਹੁਤ ਵੀਡੀਓ ਭਾਜੀ ਕੋ ਆ, ਭਗੌਰਾਂ ਦੀ ਵੀਡੀਓ ਸਾਰੀਆਂ ਮੈਂ ਹੀ ਪਵਾਈਆਂ ਆ,
ਹਾਂਜੀ, ਇਹੀ ਬਣਵਾ ਕੇ ਕਰਦੇ ਆ ਔਨ ਏਅਰ ਨਾ,
ਮੈਂ ਹੀ ਪਵਾਉਣਾ ਮੁੰਡਾ ਮਾਸਟਰ ਆ।
ਅਠਾਰਾਂ ਚ ਮੂਦ ਖਾਂ ਮਿਲਿਆ ਸੀ,
ਕਿਸੇ ਮਿਲ ਕੇ ਆਏ ਆ ਕਿਸੇ ਨੂੰ, ਦੋ ਬਜ਼ੁਰਗਾਂ ਨੂੰ ਮਿਲ ਕੇ ਆਏ ਰਸਤੇ 'ਚ।
ਤੁਹਾਨੂੰ ਹੁਣ ਨੰਬਰ ਦੇ ਦਿਆਂਗੇ ਨਾ।
ਮੂਦ ਖਾਂ ਇੱਕ ਅਠਾਰਾਂ ਚ।
ਨਹੀਂ, ਉਹਨੂੰ ਨਹੀਂ ਮਿਲ ਕੇ ਜੀ।
ਮੈਂ ਉਹ ਨਹੀਂ ਨਹੀਂ ਮਿਲ ਪਾਏ, ਅਸੀਂ ਮਿਲੇ ਬਾਈ ਗਫਾਰ ਨੂੰ, ਬਾਬੇ ਸ਼ੇਰ ਖਾਨ ਸੀ ਨਹੀਂ ਸੀ ਅਠਾਰਾਂ ਵਾਲੇ ਜਿਹੜੇ ਆਪਣਾ, ਹਾਂ, ਉਹਨਾਂ ਦੇ ਬੇਟਾ ਬੜਾ ਗਫਾਰ, ਉਹ ਉਹ ਖੈਰੀ ਮੇਰੀ ਉਹਨੂੰ ਵੀ ਪਤਾ।
ਹਾਂ ਹਾਂ ਬਿਲਕੁਲ, ਸ਼ੇਰ ਸ਼ੇਰ ਖਾਂ। ਅੱਛਾ,
ਜ਼ਿਆਦਾ ਉਹ ਬਾਈ ਤਾਜ ਗੁੱਜਰ ਨੂੰ ਬਹੁਤ।
ਉਹ ਤਾਂ ਅੱਜ ਗੁੱਜਰ ਜੀ ਨਾ ਉਹਨੂੰ ਪਤਾ।
ਠੀਕ ਆ, ਉਹ ਕਹਿੰਦਾ ਕਿ ਮੈਂ ਤਾਂ ਉਦੋਂ ਚੌਦਾਂ ਪੰਦਰਾਂ ਸਾਲ ਦਾ ਸਾਂ।
ਇਹ ਪੰਦਰਾਂ
ਨਹੀਂ, ਸ਼ੇਰ ਖਾਨ ਦੇ ਮੁੰਡੇ ਨੂੰ ਮਿਲ ਕੇ ਆਏ ਆ,
ਹਾਂਜੀ,
ਹੈ
ਮੁਨੱਵਰ ਨੂੰ ਮਿਲ ਕੇ ਆਏ ਹੋਣੇ ਫਿਰ ਤੁਸੀਂ।
ਨਹੀਂ ਨਹੀਂ, ਮੁਨੱਵਰ ਨਹੀਂ,
ਸਾਹਿਬ ਦਾ ਭਰਾ ਨਹੀਂ, ਸ- ਅਹ ਸ਼ੇਰ ਖਾਨ।
ਸ਼ੇਰ ਖਾਨ ਦੋ ਸੀ ਨਾ, ਸ਼ੇਰ ਖਾਨ ਬਰਖਲਾ
ਦੋ ਸ਼ੇਰ ਦਾ ਦੂਆ ਸ਼ੇਰ ਉਹ
ਤੇ ਸ਼ੇਰ ਖਾਂ ਹੋਰ ਸੀ।
ਉਹ ਵੀ ਬਾਬਾ ਮੈਂ ਦੇਖਿਆ ਇੱਕ ਦੂਏ ਸੈਦਪੁਰੀ ਹੈ।
ਕਰੀਏ ਟੇਸਟ।
ਉਹ ਸਿਆ ਸ਼ੇਰ ਖਾਂ ਕਹਿੰਦੇ ਸੀ।
ਹਾਂ, ਆਸਟ੍ਰੇਲੀਆ ਵਾਲਾ ਟੱਬਰ,
ਸ਼ੂਗਰ ਫਿਰ ਨਾ ਚੈੱਕ ਕਰਾਂਗੇ।
ਆਸਟ੍ਰੇਲੀਆ ਸ਼ੇਰ।
ਹਾਂਜੀ।
ਆਸਟ੍ਰੇਲੀਆ ਵਾਲਾ ਟੱਬਰ। ਇਹ ਅੱਗੇ ਇਹਨਾਂ ਦੇ ਦੋ ਵਾਰੀ ਫੈਮਲੀਆਂ ਆਈਆਂ ਕਜ਼ਨ ਭਗੌਰਾਂ ਦੇ, ਤੇ ਉਹ ਰਹਿੰਦੇ ਕੈਨੇਡਾ। ਉਹਨਾਂ ਦਾ ਵੀ ਇਹਨਾਂ ਨੇ ਇਹ ਕਿਸਾਨਾ ਸਾਹਿਬ ਆ ਗੋਜਰੇ ਤੋਂ, ਇਹਨਾਂ ਦਾ ਆਪਣਾ ਚੈਨਲ ਹੈ Ik Pind Punjab Da, ਅੱਗੇ ਇੱਥੇ ਕਰਕੇ ਗਏ
ਹਾਂ,
ਅੱਗੇ ਜ਼ੁਲਫਕਾਰ ਕੋ ਲੈ ਕੇ ਆਏ, ਸਰਦਾਰ ਆਏ ਸੀ ਕੈਨੇਡਾ
ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੋਂ।
ਸਟੇ ਕਿੱਥੇ ਕੀਤਾ? ਅੱਛਾ, ਫਿਰ ਉੱਥੇ ਆਪਣੇ ਪੰਦਰਾਂ ਸਟੇ ਕੀਤਾ।
ਹਾਂ, ਮੇਰੇ ਕੋਲ ਜੜ੍ਹਾਂਵਾਲੇ, ਮੇਰੀ ਰਾਏ ਜੜ੍ਹਾਂਵਾਲੇ ਆ।
ਹੋਰ ਜੀ ਸਰਦਾਰ ਜੀ, ਨਵੀਂ ਤਾਜ਼ੀ ਕੋਈ ਨਹੀਂ ਹੈ?
ਵੀਡੀਓ ਬਣਾ ਕੇ ਦਿੱਤੀ।
ਨਵੀਆਂ ਦੇ ਬਹੁਤ ਆ, ਤੁਸੀਂ ਕਾਹਲੇ ਨਾ ਪਾਓ, ਬੈਠੋ, ਅਸੀਂ ਤੁਹਾਨੂੰ ਮਿਲਣ ਆਏ ਆ।
ਮਿਲੋ।
ਖੁੱਲੀ ਜਗ੍ਹਾ ਕਿਤੇ ਬਾਹਰ।
ਨਹੀਂ, ਇਹ ਪਾਣੀ ਪੀ ਲਓ ਨਾ, ਬਾਹਰ ਚੱਲਦੇ ਆ।
ਤੁਸੀਂ ਦੋ ਗੱਲਾਂ 'ਚ
ਹਾਂ, ਪੀ ਲਓ ਬਸ, ਫਿਰ ਬਾਹਰ ਚੱਲੀਏ ਜੀ।
ਬਾਹਰ ਆਏ ਬਾਹਰਲੇ ਪਾਸੇ ਖੜਾ ਜੋ
ਬਹੁਤ ਟਾਈਮ ਆ, ਤੁਸੀਂ ਗੱਲਾਂ ਬਾਤਾਂ ਕਰੋ, ਮਤਲਬ ਕੋਈ ਨਹੀਂ, ਆਪਾਂ ਪੂਰੀ ਤੁਹਾਨੂੰ ਸੈਰ ਕਰਾ ਕੇ ਜਾਵਾਂਗੇ ਤੁਹਾਡੇ ਘਰ ਦੀ, ਪਿੰਡ ਦੀ।
ਹਾਂ, ਇਹ ਤੁਹਾਨੂੰ ਨਾ ਜੀ,
ਲਓ ਪਾਣੀ ਲਓ।
ਮੈਂ ਤਾਂ ਖੈਰ ਬੋਤਲ ਬਸ ਆ ਤੁਸੀਂ ਲੈ ਲਓ ਸਰ, ਲਓ
ਹਾਂਜੀ, ਤੁਹਾਡੇ ਖੇਤ ਕਿੱਥੇ ਸੀ ਉਹ ਦੱਸ ਦਿਓ।
ਅੱਗੇ ਜਨਾਬ ਇੱਥੇ ਆਏ ਸੀ, ਸਾਡੇ ਪਿੰਡ ਦਾ ਹੀ ਆਇਆ ਇੱਥੇ ਦਾ ਸਰਦਾਰ ਜੀ, ਉਹ ਵੀ ਕੈਨੇਡਾ ਤੋਂ ਆਇਆ ਸੀ।
ਨਹੀਂ ਭਾਜੀ, ਇੱਕ ਲੈ ਲਿਆ ਹੁਣ, ਬਹੁਤ ਠੀਕ ਹੈ, ਲੈ ਲਾਂਗੇ ਫਿਰ ਆਪਾਂ, ਕੋਈ ਨਹੀਂ।
ਉਹ ਉਹ ਵੀ ਕੈਨੇਡਾ ਤੋਂ ਆਏ।
ਅੱਛਾ ਜੀ,
ਉਹ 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 ਸਕੂਲ, ਸਾਡੇ ਸਕੂਲ ਚ ਪੜ੍ਹ ਕੇ ਆਏ। ਮੈਨੂੰ ਕਹਿੰਦੇ ਰਿਕਾਰਡ ਕਢਾ, ਰਿਕਾਰਡ ਕਢਾਇਆ ਉਹਦਾ, ਪੰਜਵੀਂ ਹੈ, ਚੌਥੀ ਪਾਸ ਕੀਤੀ ਇੱਥੇ। ਉਸ ਵੇਲੇ ਪ੍ਰਾਇਮਰੀ ਸੀ, ਮੈਂ ਆਪ ਚੌਥੀ ਸੇ ਪਾਸ ਕੀਤੀ ਆ ਗਿਆ। ਬਾਅਦ 'ਚ ਮੈਂ ਮੈਟ੍ਰਿਕ ਕੀਤਾ ਉੱਥੇ ਸਮੁੰਦਰੀ।
ਅੱਛਾ ਜੀ।
ਤੇ ਤੁਸੀਂ ਅਠਵੰਜਾ, ਮੈਂ ਪੰਤਾਲੀ ਪੜ੍ਹਦਾ ਬੱਚੇ ਤੁਹਾਡੇ ਤਾਂ ਦੂ- ਹਾਂਜੀ, ਨਹੀਂ, ਬਾਕੀ ਔਲਾਦ ਇੱਥੇ ਪੜ੍ਹਦੀ ਹੋਣੀ ਹੈ ਪੰਤਾਲੀ 'ਚ।
ਮੇਰਾ ਤਾਂ ਛਿਆਹਠ ਦਾ ਜਨਮ ਆ ਜੀ। ਨਹੀਂ ਨਹੀਂ, ਮੇਰੇ ਤਾਂ ਸਾਡੇ ਮੇਰੇ ਡੈਡੀ ਇੱਥੋਂ ਜਦ ਗਏ ਆ ਸੱਤ ਸਾਲ ਦੇ ਸੀ, ਉਦੋਂ ਦੂਜੀ ਚ ਪੜ੍ਹਦੇ ਸੀ ਮੇਰੇ ਫਾਦਰ ਸਾਹਿਬ।
ਅੱਛਾ ਅੱਛਾ, ਹਾਂ, ਉੱਥੇ ਪੜ੍ਹਦੇ ਹੋਣੇ। ਹਾਂ, ਹੁਣ ਪਿੱਛੇ
ਬਲਕਿ
ਇਹ ਜਿਹੜਾ ਦੋ ਸੌ ਅਠਵੰਜਾ ਚੱਕ ਆ, ਇਹ ਦੋ ਸੌ ਅਠਵੰਜਾ ਚੱਕ ਤੇ ਦੋ ਸੌ ਛਿਆਹਠ ਚੱਕ,
ਆ ਇਲੈਕਸ਼ਨਾਂ ਤੋਂ ਪਹਿਲੇ
ਹਾਂਜੀ।
ਇਹ ਅਟਵਾਲਾਂ ਨੇ ਵਸਾਇਆ, ਸਾਡਾ ਸਾਡੇ ਬਜ਼ੁਰਗਾਂ ਨੇ ਪਿੰਡ ਵਸਾਏ ਸੀ।
ਮੈਂ ਉਹਨਾਂ ਦੇ ਮੁੰਡੇ ਮੌਲਵੀ ਸਾਹਿਬ ਤੁਹਾਨੂੰ ਦੱਸਦੇ
ਬਿਲੋਂਗ ਟੂ ਡਿਸਟ੍ਰਿਕਟ ਲੁਧਿਆਣਾ।
ਨਹੀਂ ਨਹੀਂ, ਅਸੀਂ ਹੁਣ ਨਵੇਂ ਸ਼ਹਿਰ ਤੁਹਾਡੇ ਪਿੰਡ ਦੇ।
ਬਰਖੁਰਦਾਰ ਆ
ਨਾ, ਹੁਣ ਤਾਂ ਮੈਂ
ਤੇ ਮੈਂ
ਨਹੀਂ ਨਹੀਂ, ਅਸੀਂ ਪੰਜਾਬ 'ਚ ਜਲੰਧਰ ਸੀਗੇ।
ਹੁਣ ਜਲੰਧਰ ਨਵਾਂ ਸ਼ਹਿਰ ਦੱਸੋ।
ਹਾਂਜੀ, ਪੁਰਾਣਾ, ਹਾਂਜੀ, ਨਵਾਂ ਸ਼ਹਿਰ ਉਹਦੀ ਤਹਿਸੀਲ ਹੁੰਦੀ ਸੀ।
ਹਾਂ, ਹੁਣ ਵੀ ਹੋਈ ਹੈ
ਹੈ
ਦੋ ਸੌ ਉਣੰਜਾ ਕਿਹੜਾ ਉੱਥੇ?
ਨਹੀਂ ਨਹੀਂ, ਦੋ ਸੌ ਅਠਵੰਜਾ
ਇੱਥੇ ਇੱਥੇ
ਫਰਾਲਾ
ਫਰਾਲਾ। ਹਾਂ ਹਾਂ ਯਾਰ,
ਤੇ ਭਗੌੜਾ ਨੰਬਰ ਇਕਾਸੀ ਹੈ ਜੀ।
ਹੈਂ
ਭਗੌੜਾ ਨੰਬਰ ਕੀ ਇਕਾਸੀ ਹੈ?
ਨਹੀਂ, ਬ- ਸਾਡੇ ਨੰਬਰ ਨਹੀਂ ਚੱਲਦੇ,
ਉਹਦੇ ਨੰਬਰ ਤਾਂ ਨਾ ਹੀ ਹੈ।
ਉੱਥੇ ਨੰਬਰ ਨਹੀਂ, ਉੱਥੇ ਉਹੀ ਨਾਮ ਆ।
ਸਾਡੇ ਉਹੀ ਨਾਂ ਆ, ਨਾਂ ਹੀ ਚੱਲਦੇ ਆ।
ਹਾਂ ਬਿਲਕੁਲ।
ਸੋਨਾ ਸਿਮਲੀ, ਹਾਂ, ਗੜ੍ਹ ਸ਼ੰਕ ਗੜ੍ਹ ਸ਼ੰਕਰ
ਸੋਨਾ ਨਾਲ ਸਿੰਬਲੀ, ਹਾਂ, ਨਾਲ ਹੀ ਆ ਸਾਰਾ ਕਿਲੋਮੀਟਰ ਹੀ ਆ। ਗੜ੍ਹ ਸ਼ੰਕਰ ਦੂਰ ਚੱਲ ਜਾਂਦਾ।
ਰਾਜਸਥਾਨ ਵਾਲੀ ਸਾਈਡ ਤੇ ਜਿਹੜੇ ਪਿੰਡ ਆ ਨਾ ਜੀ, ਉਹਨਾਂ ਦੇ ਨੰਬਰ ਹੈਗੇ ਆ
ਹੈ ਹੁਸ਼ਿਆਰ ਚੋਂ, ਡਿਸਟ੍ਰਿਕਟ ਹੁਸ਼ਿਆਰ।
ਹਾਂ,
ਰਾਜਸਥਾਨ। ਬਾਕੀ ਜਿਹੜਾ ਇਹ ਤਾਂ ਸਾਰੇ ਦੁਬਾਰਾ ਬਾਰਾਂ ਬਾਰਾਂ
ਸਿਮਲੀ ਨਾਲ
ਸਿੰਬਲੀ ਨਾਲ ਹੀ ਆਪਣੇ।
ਹੋਈਆਂ ਕਰਕੇ।
ਉਹ ਹੁਸ਼ਿਆਰਪੁਰ।
ਹਾਂਜੀ ਹਾਂਜੀ।
ਇਹ ਸਾਡੇ ਮੇਰੇ ਭਾਂਜੇ ਜ਼ਮੀਨ ਆ ਸਿਮਲੀ ਦੀ ਬਈ ਨਾਲ ਬਿਲਕੁਲ।
ਇਕਾਸੀ ਨੰਬਰ ਸੁਣਿਆ ਸੀ।
ਹਾਂ,
ਗੱਲ ਉੱਥੇ ਪਾ ਲੈਣ ਲਾ ਲੈਂਦੇ ਜਾ ਕੇ। ਲਾਉਂਦੇ ਆ।